ਸਾਖੀਆਂ ਕਹਾਣੀਆਂ YouTube channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਫੇਸਬੁੱਕ ਪੇਜ ਆਪਣਾ ਇਸੇ ਨਾਮ ਤੇ ਬਣਿਆ ਹੋਇਆ ਹੈ, ਉਹਨੂੰ ਵੀ ਜ਼ਰੂਰ ਲਾਈਕ ਕਰ ਲਿਓ, ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਇਹ ਗੱਲ ਮੰਨ ਲਿਓ, ਟੈਨਸ਼ਨ ਤੇ ਪਰੇਸ਼ਾਨੀ, ਤੰਗੀ ਸਭ ਖਤਮ ਹੋ ਜਾਏਗੀ, ਕੁਝ ਹੀ ਦਿਨਾਂ ਦੇ ਵਿੱਚ ਖਤਮ ਹੋ ਜਾਣੀ ਹੈ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅਸੀਂ ਜਦੋਂ ਆਪਣੇ ਮਨ ਤੇ ਭਾਰ ਲੈ ਕੇ ਤੁਰਦੇ ਹਾਂ ਤੇ ਯਾਦ ਰੱਖਿਓ, ਉਹ ਭਾਰ ਜਿਹੜਾ ਹੈ ਦੁੱਗਣਾ ਹੋ ਜਾਂਦਾ ਹੈ। ਜਦੋਂ ਅਸੀਂ ਇਹ ਮੰਨ ਕੇ ਤੁਰਦੇ ਹਾਂ ਵੀ ਮੇਰਾ ਗੁਰੂ ਮੇਰੇ ਨਾਲ ਹੈ ਤੇ ਮੇਰਾ ਹਰ ਇੱਕ ਦੁੱਖ ਸੁੱਖ ਉਹਦੇ ਨਾਲ ਸਾਂਝਾ ਹੈ, ਤੇ ਪਿਆਰਿਓ ਫਿਰ ਯਾਦ ਰੱਖਿਓ, ਫਿਰ ਕੁਝ ਵੀ ਔਖਾ ਨਹੀਂ ਲੱਗਦਾ, ਹਰ ਮੰਜ਼ਲ ਸੁਖਾਲੀ ਹੋ ਜਾਂਦੀ ਹੈ। ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਕੱਲਾ ਕੱਲਾ ਹੀ ਹੁੰਦਾ ਤੇ ਦੋ ਦੋ ਹੀ ਹੁੰਦੇ ਨੇ, ਕਿ ਕਿਸੇ ਨੂੰ ਨਾਲ ਲੈ ਕੇ ਜਾਈਂ, ਕੱਲਾ ਨਾ ਜਾਈਂ, ਦੋ ਬੰਦਿਆਂ ਦਾ ਜੀ ਲੱਗਿਆ ਰਹਿੰਦਾ। ਜਿਹੜਾ ਬੰਦਾ ਗੁਰੂ ਨੂੰ ਆਪਣਾ ਸਮਝੇ ਵੀ ਮੈਂ ਜੀਵਨ ਦੇ ਮਾਰਗ ਤੇ ਕੱਲਾ ਨਹੀਂ, ਮੇਰਾ ਗੁਰੂ ਮੇਰੇ ਨਾਲ ਹੈ, ਤੇ ਪਿਆਰਿਓ ਯਾਦ ਰੱਖਿਓ, ਉਹਦਾ ਜੀਵਨ ਸੁਖਾਲੇ ਢੰਗ ਨਾਲ ਫਿਰ ਲੰਘ ਜਾਂਦਾ ਹੈ। ਮੰਨ ਕੇ ਚੱਲਿਓ ਵੀ ਟੈਨਸ਼ਨ ਤੇ ਪਰੇਸ਼ਾਨੀ ਉਦੋਂ ਦੂਰ ਹੋਵੇਗੀ ਜਦੋਂ ਅਸੀਂ ਗੁਰੂ ਨੂੰ ਆਪਣਾ ਮੰਨ ਕੇ, ਆਪਣਾ ਸਮਝ ਕੇ ਚੱਲਾਂਗੇ ਕਿ ਮੇਰਾ ਗੁਰੂ ਮੇਰੇ ਨਾਲ ਹੈ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀ ਹੋਰ। ਪਾਤਸ਼ਾਹ ਕਹਿੰਦੇ ਗੁਰੂ ਤੋਂ ਬਿਨਾਂ ਕੋਈ ਹੋਰ ਨਹੀਂ ਹੈ ਤੇਰਾ। ਭੋਲਿਆ, ਗੁਰੂ ਹੀ ਤੇਰਾ ਆਪਣਾ ਹੈ, ਸਤਿਗੁਰੂ ਹੀ ਤੇਰੇ ਆਪਣੇ ਨੇ। ਜੇ ਤੂੰ ਗੁਰੂ ਨੂੰ ਆਪਣਾ ਮੰਨਦਾ ਹੈ, ਪਾਤਸ਼ਾਹ ਨੂੰ ਆਪਣਾ ਮੰਨਦਾ ਹੈ, ਤੇ ਪਿਆਰਿਆ ਇਹ ਗੱਲ ਯਾਦ ਰੱਖੀਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੀ ਤੈਨੂੰ ਆਪਣਾ ਮੰਨਦੇ ਨੇ। ਗੁਰੂ ਤੇਤੋਂ ਦੂਰ ਨਹੀਂ ਹੈ, ਗੁਰੂ ਤੇਤੋਂ ਵੱਖਰਾ ਨਹੀਂ। ਜੇ ਤੂੰ ਇੱਕ ਕਦਮ ਆਏਗਾ, ਸਤਿਗੁਰੂ ਕਰੋੜਾਂ ਕਦਮ ਤੈਨੂੰ ਅੱਗੇ ਹੋ ਕੇ ਲੈਣ ਆਉਣਗੇ, ਤੈਨੂੰ ਮਿਲਣਗੇ ਕਿ ਨਹੀਂ ਸਾਡਾ ਸਿੱਖ ਹੈ, ਸਾਡਾ ਪਿਆਰਾ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੁਹਾਨੂੰ ਇਸ ਕਦਰ ਸਤਿਗੁਰੂ ਮੋਟੀਵੇਟ ਕਰਦੇ ਨੇ ਕਿ ਭਲਿਆ ਕੱਲਾ ਨਾ ਸਮਝ, ਟੈਨਸ਼ਨ ਨਾ ਲੈ, ਫਿਕਰ ਨਾ ਕਰ, ਪਰੇਸ਼ਾਨੀ ਨਾ ਤੂੰ ਆਪਣੇ ਮਨ 'ਚ ਧਾਰਨ ਕਰ। ਤੂੰ ਕਹਿ ਵੀ ਗੁਰੂ ਪਾਤਸ਼ਾਹ ਜੀ ਤੁਹਾਡਾ ਹੀ ਹੈ ਸਾਰਾ ਕੁਝ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਪਾਤਸ਼ਾਹ ਤੇਰਾ ਹੀ ਹੈ ਸਾਰਾ ਕੁਝ, ਮੇਰਾ ਕੀ ਹੈ? ਮੇਰਾ ਤੇ ਕੁਝ ਵੀ ਨਹੀਂ, ਮੇਰਾ ਤੇ ਮੇਰਾ ਸਰੀਰ ਵੀ ਨਹੀਂ ਜਿਹੜਾ ਮੈਂ ਦਾਅਵੇ ਕਰੀ ਜਾਂਦਾ। ਸਾਧ ਸੰਗਤ, ਬਿਨਾਂ ਗੱਲ ਦੀਆਂ ਪਰੇਸ਼ਾਨੀਆਂ ਅਸੀਂ ਮਨ 'ਚ ਪਾਲੀਆਂ ਹੋਈਆਂ ਨੇ। ਰਾਤ ਨੂੰ ਮੋਬਾਇਲ ਸਿਰਹਾਣੇ ਥੱਲੇ ਰੱਖ ਕੇ ਸੋਵਾਂਗੇ, ਰਾਤ ਨੂੰ ਚੁੱਕ ਚੁੱਕ ਵੇਖਾਂਗੇ ਕਿਸੇ ਦਾ ਮੈਸੇਜ ਤੇ ਨਹੀਂ ਆ ਗਿਆ, ਕਿਸੇ ਦਾ ਕੋਈ ਫੋਨ ਤੇ ਨਹੀਂ ਆਇਆ। ਤੇ ਸਾਧ ਸੰਗਤ, ਬਿਨਾਂ ਗੱਲ ਦੀ ਪਰੇਸ਼ਾਨੀ, ਮੈਨੂੰ ਫਲਾਣੇ ਨੇ ਫੋਨ ਕਰਨਾ ਸੀ, ਨੇ ਫੋਨ ਨਹੀਂ ਕੀਤਾ, ਮੈਨੂੰ ਫਲਾਣੇ ਨੇ ਪੈਸੇ ਦੇਣ ਆਉਣਾ ਸੀ, ਮੇਰੇ ਤੋਂ ਫਲਾਣੇ ਨੇ ਪੈਸੇ ਲੈਣ ਆਉਣਾ ਸੀ, ਜਾਂ ਮੈਂ ਉਹਦੇ ਕੋਲ ਜਾਣਾ ਸੀ, ਉਹਨੇ ਮੇਰੇ ਕੋਲ ਆਉਣਾ ਸੀ, ਮੈਂ ਆਹ ਕੰਮ ਕਰਨਾ, ਮੈਂ ਉਹ ਕਰਨਾ, ਮੈਂ ਆਹ ਕਰਨਾ, ਟਾਈਮ ਨਹੀਂ ਹੈਗਾ, ਟਾਈਮ ਨਹੀਂ ਬਚਿਆ। ਆਹ ਚੀਜ਼ਾਂ ਦੀ ਫਾਲਤੂ ਦੀ ਟੈਨਸ਼ਨ ਹੈ, ਜੇ ਨਹੀਂ ਹੈਗੀ ਤਾਂ ਦੱਸੋ ਜੀ।
ਨਿੱਕੀਆਂ ਨਿੱਕੀਆਂ ਗੱਲਾਂ ਨੇ ਇਹ, ਜ਼ਿਆਦਾ ਨਹੀਂ। ਕਈ ਬੰਦੇ ਤੇ ਸਟ੍ਰੈਸ ਦਾ ਸ਼ਿਕਾਰ ਹੋ ਗਏ, ਸਟ੍ਰੈਸ ਇੰਨਾ ਜ਼ਿਆਦਾ ਵੱਧ ਗਿਆ, ਉਹ ਬੰਦਿਆਂ ਦਾ ਦਿਮਾਗੀ ਸੰਤੁਲਨ ਜਿਹੜਾ ਸੀ ਨਾ, ਕੰਡੀਸ਼ਨ ਹਿੱਲ ਗਈ, ਕਿਉਂਕਿ ਉਹ ਡਾਕਟਰਾਂ ਨੇ ਕਹਿਤਾ ਵੀ ਭਾਈ ਇਹਦਾ ਜਿਹੜਾ ਦਿਮਾਗ ਹੈ ਨਾ, ਉਹ ਇਸ ਕਰਕੇ ਚਪੇਟ ਵਿੱਚ ਆ ਗਿਆ ਟੈਨਸ਼ਨ ਦੇ, ਵੀ ਇਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਹੁਣ ਇਹਦਾ ਇਲਾਜ ਜਿਹੜਾ ਹੌਲੀ ਹੌਲੀ ਹੋਊਗਾ। ਗੁਰੂ ਕਹਿੰਦਾ ਤੂੰ ਟੈਨਸ਼ਨ ਲੈਣਾ ਕਾਹਦੀ ਹੈ ਜਦੋਂ ਮੈਂ ਬੈਠਾ, ਤੂੰ ਟੈਨਸ਼ਨ ਹੀ ਨਾ ਲੈ ਕਿਸੇ ਗੱਲ ਦੀ, ਤੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈ ਪਿਆਰਿਆ। ਇਹ ਗੱਲ ਯਾਦ ਰੱਖੀ ਕਿ ਗੁਰੂ ਕੀ ਹੈ। ਯਾਦ ਰੱਖੀ, ਜਿਉਂ ਚਲਾਏ ਤਿਉ ਚੱਲ ਹੈ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਸਿਆਣਪ ਦਾ ਮਾਣ ਨਾ ਕਰੀ। ਜਿਵੇਂ ਪਰਮਾਤਮਾ ਸਾਨੂੰ ਜੀਵਾਂ ਨੂੰ ਜੀਵਨ ਰਾਹ ਉੱਤੇ ਤੋਰਦਾ, ਤਿਵੇਂ ਤਿਵੇਂ ਅਸੀਂ ਤੁਰਦੇ ਹਾਂ। ਯਾਦ ਰੱਖੀ ਪਿਆਰਿਆ, ਕੋਈ ਆਦਮੀ ਆਪਣੀ ਸਿਆਣਪ ਦਾ ਮਾਣ ਕਰੇ ਤਾਂ ਇਹ ਹੰਕਾਰ ਹੈ, ਜੇ ਕੋਈ ਗੁਰੂ ਤੇ ਕਰਕੇ ਕਰੇ ਤਾਂ ਉਹ ਸਿਆਣਪ ਹੈ। ਪਿਆਰਿਓ, ਯਾਦ ਰੱਖਿਓ, ਆਪਣੀਆਂ ਟੈਨਸ਼ਨਾਂ ਫਿਕਰਾਂ ਗੁਰੂ ਨੂੰ ਦੇ ਦਿਓ, ਜਿਹਨੇ ਜੀਵਨ ਦਿੱਤਾ ਉਹ ਜੀਵਨ ਦੇ ਵਿੱਚ ਸਹੀ ਰਾਹ ਦਿਖਾਉਣ ਦਾ ਜਿਹੜਾ ਹੈ ਜ਼ਿੰਮੇਵਾਰ ਵੀ ਬਣਦਾ। ਤੇ ਪਿਆਰਿਓ, ਯਾਦ ਰੱਖਿਓ, ਇੱਕ ਗੱਲ ਮੰਨ ਕੇ ਚੱਲੋ ਵੀ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੇ ਪਾਤਸ਼ਾਹ, ਮੈਂ ਤੇਤੋਂ ਬਿਨਾ ਕਿਤੇ ਹੋਰ ਦਾ ਨਹੀਂ, ਮੈਂ ਤੇਰਾ ਹੀ ਹਾਂ, ਮੇਰਾ ਗੁਰੂ ਹੈ, ਮੈਂ ਗੁਰੂ ਦਾ ਤੇ ਗੁਰੂ ਮੇਰਾ ਹੈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਦੋਂ ਸਾਰੀਆਂ ਫਿਕਰਾਂ ਦੂਰ ਹੋ ਜਾਣਗੀਆਂ ਜਦੋਂ ਗੁਰੂ ਨੂੰ ਅਸੀਂ ਸਮਰਪਿਤ ਹੋ ਜਾਂਗੇ ਤੇ ਗੁਰੂ ਨੂੰ ਅਸੀਂ ਆਪਣਾ ਸਮਝਣ ਲੱਗ ਪਾਂਗੇ। ਤੇ ਯਾਦ ਰੱਖਿਓ ਫਿਰ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਐਵੇਂ ਤਾਂ ਨਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ। ਮੰਨਿਆ ਕਰੋ, ਧਿਆਨ ਦਿਓ ਇਹਨਾਂ ਬੇਨਤੀਆਂ ਵੱਲ। ਸੋ ਕੋਸ਼ਿਸ਼ ਕਰਿਓ ਇਦਾਂ ਦਾ ਜੀਵਨ ਬਣਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।